ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਹਾਨੂੰ ਪਤਾ ਹੀ ਥਾ ਨਾ ਵੀ ਕੰਬਾਈਨਾਂ ਦਾ ਸੀਜ਼ਨ ਨੇੜੇ ਆ ਗਿਆ ਹੁਣ। ਬਸ ਮੰਨ ਲਓ ਵੀ ਰਿਪੇਅਰਾਂ ਦਾ ਹੀ ਹੁਣ ਸੀਜ਼ਨ ਚੱਲਣਾ ਤਾਂ ਜਿਹੜਾ ਆਪਣਾ, ਹੁਣ ਤਾਂ ਰਿਪੇਅਰਾਂ ਹੀ ਕਰਨੀਆਂ। ਇਹ ਤਾਂ ਫਿਲਹਾਲ ਤਾਂ ਸੀਜ਼ਨ ਤਾਂ ਹਜੇ ਚੱਲੂਗਾ, 10-12 ਤਰੀਕ ਤੇ ਕੰਮ ਚੱਲ ਜੂਗਾ। ਉਹਦੇ ਕਰਕੇ ਹੁਣ ਰਿਪੇਅਰਾਂ ਦਾ ਵੀ ਸੂਤ ਕਰਨੀ ਦੀ ਮਸ਼ੀਨ ਆ ਨਾ। ਇੱਕ ਤਾਂ ਆਪਾਂ ਕਰ ਗਏ ਤੇ ਏਸੀ ਵਾਲੀ ਤਾਂ ਆਪਣੀ ਉਹ ਡਨ ਹੋਈ ਵੀ ਤੀ, ਉਹਦੀ ਤਾਂ ਲੋੜ ਹੀ ਨਹੀਂ ਤੀ ਕੋਈ। ਤੁਹਾਨੂੰ ਪਤਾ ਵੀ ਉਹ ਤਾਂ ਨਵੀਂ ਤੀ, ਥ੍ਰੈਸ਼ਰ ਬਦਲਿਆ ਤਾਂ। ਬਾਕੀ ਐ ਜਿਹੜਾ ਸਮਾਨ ਸਮੂਨ ਮਾੜਾ ਮੋਟਾ ਇੱਕ ਅੱਧੀ ਬੈਲਟ ਸ਼ੈਲਟ ਤੀ ਉਹ ਪਾ ਕੇ ਐਨ ਕਰਕੇ ਰੈਡੀ, ਉਹ ਤਾਂ ਤਿਆਰ ਖੜੀ ਆ ਆਪਣੀ ਰਾਣੀ, ਉਹ ਬਾਹਰ ਕੱਢਤੀ, ਉਹ ਖੜੀ ਆ ਪਿੱਛੇ। ਬਾਕੀ ਪੁਰਾਣੀ ਦੀ ਮਸ਼ੀਨ ਦੀ ਰਿਪੇਅਰ ਤੀ ਇਹ ਵੀ। ਬਸ ਮਸ਼ੀਨ ਤਾਂ ਵੈਸੇ ਐਨ ਗਰੀਸ ਗਰੂਸ ਸਾਰਾ ਹੀ ਜਾਂਦਾ, ਪਰ ਇੱਕ ਵਾਰ ਐਂ ਵੀ ਤਸੱਲੀ ਜ਼ਰੂਰ ਹੋ ਜਵੇ ਨਾ ਸੀਜ਼ਨ ਤੇ ਪਹਿਲਾਂ। ਤੁਹਾਨੂੰ ਪਤਾ ਸੀਜ਼ਨ ਦੇ ਬਾਅਦ ਬਾਈ ਫਿਰ ਬੜਾ ਦਿੱਕਤ ਆਉਂਦੀ ਆ। ਜਦੋਂ ਕਣਕ ਦਾ ਸੀਜ਼ਨ ਆ, ਵਧੀਆ ਵਾ ਨਾ ਮਾਲਕ ਸਭ ਮੇਰੇ ਕੰਬਾਈਨ ਵਾਲੇ ਵੀਰਾਂ ਦੀਆਂ ਮਸ਼ੀਨਾਂ ਜਿਹੜੀਆਂ ਪੂਰੀਆਂ ਘੈਂਟ ਚੱਲਣ ਨਾ, ਵਧੀਆ ਸੀਜ਼ਨ ਲੱਗੇ ਗੱਡ ਕੇ। ਚਲੋ ਦਿਖਾਉਂਦੇ ਆ ਮੈਂ ਤੁਹਾਨੂੰ ਹੁਣ ਕੰਬਾਈਨ। ਕੱਲ੍ਹ ਲੱਗੇ ਤੇ ਅੱਜ ਮਸ਼ੀਨ ਮੰਨ ਲਓ ਥ੍ਰੈਸ਼ਰ ਹੁਣ ਕੱਢਿਆ ਆ ਕੇ, ਕੱਲ੍ਹ ਦਾ ਫੀਡਰ ਲਾਤਾ। ਫੀਡਰ ਲਾਉਣ ਤੋਂ ਬਾਅਦ ਬਾਕੀ ਗੂਲਾ ਗਾਲਾ ਬਹੁਤ ਲੱਗਿਆ ਹੋਇਆ ਤਾ, ਸਫਾਈ ਕਰੀ ਪਹਿਲਾਂ ਤਾਂ ਇਹਦੀ, ਵਿੱਚ ਬਹੁਤ ਗੂਲਾ ਲਿਪਟਿਆ ਪਿਆ ਤਾ। ਬਾਕੀ ਐ ਵੀ ਬਾਸਕਟਾਂ ਫੁੱਲ ਭਰੀ ਵੀ ਆ ਮਿੱਟੀ ਗੈਲ। ਬਾਅਦ ਚ ਬਾਈ ਬਾਸਮਤੀ ਵੱਢੀ ਆ ਨਾ ਜਿਹੜੀ ਗਿਰੀ ਹੋਈ, ਬਹੁਤ ਕੰਮ ਖਰਾਬ ਕਰਦੀ ਹੈ, ਬਹੁਤ ਮਸ਼ੀਨ ਦੀ ਤਈ ਤਈ ਫੇਰਦੀ ਆ। ਟਾਇਰ ਖੋਲਤਾ, ਪੁਲੀ ਲਾਹਤੀ, ਬੈਰਿੰਗ ਬੂਰਿੰਗ ਪੱਟਤਾ ਇੱਧਰ ਵਾਲਾ, ਬਾਹਰ ਸ਼ਾਫਟ ਕੱਢਣੀ ਆ। ਬੰਦੇ ਸਾਡੇ ਥੋੜ੍ਹੇ ਜਿਹੇ ਚੱਲਦੇ ਆ ਵਿਅਸਤ। ਇੱਧਰ ਸਾਡਾ ਕਾਲਾ ਬਾਈ 90 ਤੇ। ਕਿੱਦਾਂ ਕਾਲੇ?
ਠੀਕ ਆ ਭਾਈ। ਹਾਂ।
ਹੋਰ ਸੁਣਾ?
ਕਿਰਪਾ ਮਾਲਕ
ਦੀ। ਕਿਆ ਕਰੀ ਜਾਂਦੇ ਆ?
ਬਸ ਆ
ਦੋ ਵੀਲ ਪੱਟਣੇ ਆ, ਮਹੀਨਾ ਹੋ ਗਿਆ ਇਹਨੂੰ ਲੱਗਿਆਂ ਨੂੰ। ਹੈਂ ਕਾਲੇ?
ਲੱਗੇ ਮਹੀਨਾ ਹੋ ਗਿਆ, ਪੰਜ ਕਿਆ ਕੰਮ ਸਾਡੇ ਜਰਾ, ਹਜੇ ਚਾਹ ਚੂਹ ਪੀ ਲੈਣ ਦੇ।
ਹੁਣ ਸੂਈ ਕਿੰਨੇ ਕੁ ਰਹਿੰਦੀ ਆ ਵੇ?
90 ਤੇ ਹਜੇ ਆ, ਕਿਰਪਾ ਰੱਬ ਦੀ।
90 ਤੇ ਰਹਿੰਦੀ ਆ। ਇਹ ਵੀਲ ਕਰਨੇ ਕਿਆ, ਟਰੈਕਟਰ ਮੂਹਰੇ ਪਾਉਣੇ ਆ?
ਹਾਂਜੀ, ਹਾਂਜੀ।
ਇਹਦਾ ਮੱਕੀ ਵਾਲੀ ਮਸ਼ੀਨ ਬਾਈ, ਮੱਕੀ ਵਾਲੀ ਮਸ਼ੀਨ ਚਲਾਉਣੀ ਐ ਇਹਨੇ ਹੁਣ। ਇਹਨੂੰ ਸ਼ੌਂਕ ਇੰਨਾ ਨਾ ਮੱਕੀ ਵਾਲੀ ਮਸ਼ੀਨ ਤੇ ਬਹਿਣੇ ਦਾ ਵੀ ਵੀਲ ਬੂਲ ਪਾ ਕੇ ਨਾ ਟੌਰ ਬਣਾ ਕੇ ਟਰੈਕਟਰ ਚਲਾਉਣਾ ਹੈ।
ਇਹ ਵੀ ਭਾਰ ਆ ਭਾਜੀ ਪਿੱਛੋਂ ਮਸ਼ੀਨ ਦਾ, ਜਦ ਟਰੈਕਟਰ ਨੇ ਜਿੱਦਾਂ ਮਰਜ਼ੀ ਚੱਕੀ ਜਾਓ। ਹਾਂ। ਟਰੈਕਟਰ ਨਹੀਂ ਮੰਨ ਲਾ ਉੱਠੂਗਾ।
ਅੱਛਾ।
ਹਾਂ, ਉਹ ਦੇਸੀ ਜਿਹੇ ਜਿਹੜੇ ਆ, ਇਹ ਸਮਾਂ ਕੇ ਭਾਰਾ ਜੁਗਾੜ ਬਣਦਾ ਆ।
ਇਹ ਤਾਂ ਭਾਰੇ ਆ ਬਹੁਤ। ਤੇਲ ਲਾ ਕੇ, ਆਰਾਮ ਕੇ ਤੇਲ ਲਾ ਕੇ ਛੱਡੋ ਇਹਨੂੰ, 2 ਕੁ ਘੰਟੇ ਤੱਕ, ਘੰਟੇ ਤੱਕ ਪੱਟਾਂਗੇ ਫਿਰ।
ਠੀਕ ਆ ਸਰ। ਹਾਂ।
ਹੋਰ ਮੋਲੀ? ਠੀਕ ਆ, ਠੀਕ ਆ। ਆ ਜਾ ਉਰੇ ਨੂੰ। ਇਹ ਆਪਣੇ ਨਾ ਫੋਰਮੈਨ ਮੁੰਡਾ ਕੰਬਾਈਨ ਤੇ ਐਤਕੀਂ। ਹੋਰ ਸੁਣਾ ਮੋਲੀ?
ਠੀਕ ਹੈ ਜੀ, ਠੀਕ ਹੈ।
ਵਿੱਚ ਨੂੰ ਸਾਲਾ ਗਾਇਬ ਹੀ ਹੋ ਗਿਆ ਤਾ, ਕਿੱਥੇ ਚੱਲ ਗਿਆ ਤਾ?
ਮੈਂ ਥੋੜ੍ਹਾ ਬਿਜ਼ੀ ਸੀਗਾ।
ਇਹ ਮੇਰੇ ਨਾਲ ਬਾਈ ਬਹੁਤ ਦੇਰ ਦਾ ਪਹਿਲਾਂ ਆਪਣੇ ਨਾਲ ਹੀ ਚੱਲਦਾ ਰਿਹਾ। ਹੁਣ ਤਾਂ ਚੱਲ ਥੋੜ੍ਹੀ ਜਿਹੀ ਲੱਤ 'ਚ ਇਹਦੇ ਐਕਸੀਡੈਂਟ ਹੋਣੇ ਕਰਕੇ, ਹੁਣ ਲੱਤ ਤੇ ਤਕਲੀਫ ਤਾਂ ਨਹੀਂ ਕੋਈ?
ਨਾ, ਜਮੀ ਨਹੀਂ ਗੀ।
ਹੈਂ?
ਪਾਏ ਵੜਦੇ ਆ ਮਸ਼ੀਨ ਤੇ ਤਾਂ।
ਮਸ਼ੀਨ ਤੇ ਤਾਂ ਪਾਏ ਵੜਦਾ, ਤਾਂ ਕਰਕੇ ਨਹੀਂ ਤੈਨੂੰ ਮੈਂ ਛੇੜਿਆ ਤਾਂ ਵੀ ਮੈਂ 2-3 ਸਾਲ ਮੈਂ ਕਿਹਾ ਨਹੀਂ ਵੀ ਲੱਤ ਸੈੱਟ ਹੋ ਜਾਣ ਦੇ। ਹੁਣ ਤਾਂ ਠੀਕ ਆ?
ਦਿੱਕਤ ਸੀਗੀ, ਹੁਣ ਨਹੀਂ।
ਹੁਣ ਤਾਂ ਨਹੀਂ ਕੋਈ?
ਨਾ, ਜਮੀ ਨਹੀਂ ਗੀ।
ਬਸ ਠੀਕ ਆ।
ਬੰਦਾ ਆਪਣਾ ਪੁਰਾਣਾ, ਬਹੁਤ ਦੇਰ ਹੋ ਗਈ ਇਹਨੂੰ, ਕਈ ਸਾਲ ਮੋਲੀਏ ਪਰ ਆਏ ਆ ਨਾ ਇਕੱਠੇ। ਬਾਕੀ ਫਿਰ ਮੈਂ ਕਿਹਾ ਵੀ ਨਹੀਂ, ਤੂੰ ਇੱਧਰ ਆ ਜਾ ਹੁਣ ਮੇਰੇ ਕੋਲੇ, ਕਿਉਂ ਆਪਣਾ ਵੀ ਹੁਣ ਤੁਹਾਨੂੰ ਪਤਾ ਵੀ ਸਰਕਲ ਆ ਜਿਹੜਾ, ਦੋ ਮਸ਼ੀਨਾਂ ਆਏਗੀਆਂ, ਇੱਕ ਅਜੇ ਹੋਰ ਲੈਣ ਨੂੰ ਫਿਰਦੇ ਆ, ਉਹ ਵੀ ਦੇਖਦੇ ਫਿਰਦੇ ਆ, ਜੇ ਕੋਈ ਲੱਭ ਗਈ ਤਾਂ ਉਹ ਵੀ ਲਿਆਉਣੀ।
ਘਾਣਾ ਹੈ ਨਹੀਂ ਕੋਈ ਬੜਾ?
ਘਾਣਾ ਇੱਥੇ ਮੈਂ ਕੱਲ੍ਹ ਭੱਲਿਆ ਇਹਦਾ ਹੈਗਾ ਮਸ਼ੀਨ ਚੋਂ ਕੱਢ ਕੇ। ਮਨੀ ਕਿੱਦਾਂ?
ਹਾਂਜੀ, ਵਧੀਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਆ ਕਿਆ ਕਰਾ ਲਿਆ?
ਆਹ ਲੱਗ ਗਿਆ ਮਾੜਾ ਜਿਹਾ ਉੱਥੇ।
ਕਾਹਲੀ ਨਹੀਂ ਕਰੀ ਨਹੀਂ, ਕੰਮ ਆਰਾਮ ਕੇ ਕਰੀ ਜਾਂਦਾ।
ਆ ਤਾਂ ਆਰਾਮ ਨਾਲ ਹੋਈ ਜਾਂਦਾ ਮਾੜਾ ਮੋਟਾ ਇਹ ਕੰਮ।
ਹਾਂ, ਛੋਟੂ ਕਿੱਦਾਂ ਬਾਈ? ਹਾਂ, ਕੈਸੇ?
ਛੋਟੂ ਵੀ ਠੀਕ ਹੈ। ਹੋਰ ਛੋਟੂ ਸੇਠ ਸਾਹਿਬ? ਕਿਹਦਾ ਸੇਠ ਹੈ? 90 ਵਾਲੇ ਦਾ ਸੇਠ ਆ ਨਾ?
ਕਿਹੜਾ?
ਕਾਲੇ ਦਾ ਸੇਠ ਆ ਤੂੰ?
ਕਾਲਾ ਤੇ ਮੇਰਾ ਸੇਠ ਆ।
ਕਾਲਾ ਤਾਂ ਕਹਿੰਦਾ ਮੇਰੇ ਨੂੰ ਵੇਚ ਆਉਣਾ, ਕਹਿੰਦਾ ਇਹਨੇ ਮਹੀਨਾ, ਕਹਿੰਦਾ ਮਹੀਨਾ ਕੁ ਇੱਕ ਬੰਦਾ ਭਈਆ ਰਹਿ ਗਿਆ, ਕਹਿੰਦਾ ਮੈਨੂੰ ਵੇਚ ਆਉਣਾ ਇਹਨੇ ਕਾਲੇ।
ਛੋਟੂ, ਹਮ ਇਹ ਫੋਰਮੈਨ ਮੈਂ ਸਾਰਿਆਂ ਦਾ ਬਣੂਗਾ। ਹਾਂ, ਹਮ ਇਸਕੋ ਤਿਆਰ ਕਰਦੇ ਹੈਂ।
ਹਮ ਇਸਕੋ ਤਿਆਰ ਕਰ।
ਕਿਆ ਨਾ, ਉਹ ਪਰਾਂ।
ਉਹ ਤੇਰੇ ਮਾਰਨਾ ਦਾ ਕੰਜਰਾ।
कैसे ਸੱਟ ਲਗਾਣਾ।
ਹੈਂ? ਕਿਆ ਕਹਿਣਾ ਕਾਲੇ? ਕਿਆ ਕਹਿਣਾ?
इसको तैयार करते हैं अभी।
ਅਜੇ ਤਿਆਰ ਹੁੰਦਾ ਹੈ ਫੋਰਮੈਨ। ਚੱਲੀਏ ਫਿਰ ਮੋਲੀ, ਕੱਢੀਏ ਆਪਾਂ ਸ਼ਾਫਟ। ਚਲੋ ਹੁਣ ਮਿਲਦੇ ਆ ਬਾਈ, ਹੁਣ ਥ੍ਰੈਸ਼ਰ ਕੱਢ ਦਈਏ ਬਾਹਰ ਕੇਰਾਂ, ਬਸ ਫੇਰ ਕੋਈ ਟੈਨਸ਼ਨ ਨਹੀਂ ਹੈਗੀ। ਫਿਰ ਤਾਂ ਮੰਨ ਲਓ ਖੋਲ੍ਹਣੇ ਵਾਲਾ ਸਮਾਨ ਆ ਜਿਹੜਾ ਮਾੜਾ ਹੁਣ ਤਾਂ ਆਪਾਂ ਗਾਈਡ ਡਰਮ ਵਾਲੀ ਪੁਲੀ ਜ਼ਰੂਰ ਤਾਰਨੀ, ਇਹਦੇ ਪਿੰਨ ਦਾ ਨਟ ਗਿਰ ਗਿਆ ਯਾਰ ਇੱਕ। ਹੈਂ, ਆਹ ਦੇ ਪਿੰਨ ਦਾ ਨਟ ਗਿਰ ਗਿਆ ਇੱਕ।
ਤਾਰਦਾ, ਤਾਰਦਾ।
ਤਾਰ ਕੇ ਬਸ ਆਪਾਂ ਨੇ ਤਸੱਲੀ ਸਾਰੀ ਦੀ ਕਰਨੀ ਆ। ਧੋਣੀ ਆ ਪਹਿਲਾਂ ਤਾਂ, ਅੱਜ ਇਹਨੂੰ ਧੋ ਦਈਏ, ਹੈ ਨਾ? ਨਾ ਉੱਥੇ ਉਹ ਘਰ ਮੂਹਰੇ ਲਿਜਾ ਕੇ ਧੋ ਕੇ ਬਿਆਨ ਇੱਕ ਵਾਰ ਤਸੱਲੀ ਹੋ ਜੂਗੀ ਸਾਰੀ ਦੀ, ਹੈ ਨਾ? ਬਾਕੀ ਐਵੇਂ ਤੋਂ ਸਾਫ ਸੂਫ ਤਾਂ ਬਾਈ ਬੰਦੇ ਤੁਹਾਨੂੰ ਪਤਾ ਹੀ ਆ। ਮੈਂ ਚੱਲ ਗਿਆ ਤਾਂ ਪਹਿਲਾਂ, ਇੱਕ ਮਸ਼ੀਨ ਬਾਅਦ ਚ ਖੜੀ ਸੀ ਮਸ਼ੀਨ ਵੀ ਸਾਫ ਵੀ ਨਹੀਂ ਭਜਨ ਉਧਰ ਭਜਨ ਦੀ ਉਹ ਮਾਤਾ ਢਿੱਲੀ ਹੋ ਗਈ ਸੀ। ਚਲੋ ਕੋਈ ਨਹੀਂ, ਉਹ ਧੋਣੀ ਓ ਆ, ਧੋ ਕੇ ਫਿਰ ਚਲੋ ਥ੍ਰੈਸ਼ਰ ਕੱਢ ਦਈਏ ਬਾਹਰ, ਨਾਲੇ ਇੱਧਰ ਵੀਲ ਪੱਟਿਆ ਜਾਊਗਾ, ਫਿਰ ਮਿਲਦੇ ਆ। ਸਾਰੀ ਖਾਲੀ ਕਰਕੇ ਸੁੱਟਤੀ 3-4 ਘੰਟਿਆਂ ਦੇ ਵਿੱਚ। ਬਸ ਉਹ ਗੂਲਾ ਗਾਲਾ ਲੱਗਿਆ ਜਿਹੜਾ ਉਹ ਵੱਢਦਾ ਮੋਲੀ ਕਰੈਂਕਾਂ ਕਰੂੰਕਾਂ ਦਾ। ਬਾਕੀ ਐਨ ਸਾਫ ਸਫਾਈ ਆ, ਐਲੀਵੇਟਰ ਤਾਰਤਾ, ਬਾਸਕਟ ਥ੍ਰੈਸ਼ਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਨਾ, ਨਿਕਲਣੀ ਹੁੰਦੀ ਆਪ ਤੇ ਹੀ ਜਾਣਾ। ਬਾਕੀ ਪੁਲੀ ਟਾਇਰ ਲਾਤਾ, ਹੁਣ ਇਹਦੀ ਨਹਾ ਧੁਲਾਈ ਹੈ ਜਿਹੜੀ ਉਹ ਹੋਊਗੀ ਫਿਰ। ਪੁਲੀ ਲਾਤੀ, ਐਲੀਵੇਟਰ ਲਾਤਾ। ਮਸ਼ੀਨ ਖਾਲੀ ਕਰਨ ਨੂੰ ਟਾਈਮ ਨਹੀਂ ਲੱਗਦਾ ਹੈਗਾ। ਬਰਮ ਕੱਢਤੇ ਦੋਏ, ਚੈਨਾਂ ਕੱਢਤੀਆਂ ਉਹ ਪਈਆਂ, ਐਸਐਮਐਸ ਲਾਤਾ। ਵੀ ਬੰਦੇ ਚਾਰ ਬੰਦੇ ਆ ਬਸ, ਜਿਹੜਾ ਜਿਹਦੇ ਹੱਥ ਪਈ ਜਾਂਦਾ ਕੰਮ ਨੂੰ, ਉਹ ਆਪਣਾ ਪਾਈ ਜਾਂਦਾ, ਖਿੱਚੀ ਜਾਂਦਾ ਕੰਮ ਨੂੰ। ਬਾਕੀ ਹੁਣ ਇਹਦੀ ਧੋਵਾਂਗੇ ਮਸ਼ੀਨ ਨੂੰ, ਹਨਾ, ਲਾ ਕੇ ਐਨ ਟਿਕਾਣੇ, ਪੰਪ ਗੈਲ ਵਧੀਆ, ਪ੍ਰੈਸ਼ਰ ਗੈਲ ਧੋ ਕੇ ਇਹਨੂੰ ਐਨ ਬਣਾ ਦਾਂਗੇ ਹੁਣ।
23 ਮਾਡਲ ਏ। ਬਾਕੀ ਬਾਈ ਰਾਣੀ ਸਾਥ ਸਾਡਾ ਬੜਾ ਦਿੰਦੀ ਹੈ, ਹਨਾ, ਕਦੇ ਇਹਨੇ ਧੋਖਾ ਨਹੀਂ ਦਿੱਤਾ। ਗੁਜਰਾਤ ਦੇ ਵਿੱਚ ਅੱਜ ਵੀ ਇਹ ਮਸ਼ੀਨ ਦੀ ਮੰਗ ਕਰਦੇ ਆ। ਏਜੰਟ ਨਾਲ ਸੁਬਾਹ ਹੀ ਗੱਲ ਹੋਈ, ਕਹਿੰਦਾ ਵੀ ਸਰਦਾਰ ਉਹੀ ਮਸ਼ੀਨ ਲੈ ਕੇ ਆਈਂ ਜਿਹੜੀ ਪਿਛਲੇ ਸਾਲ ਲੈ ਕੇ ਆਇਆ ਤਾ। ਵੀ ਇੰਨੀ ਇਹਨੇ ਮਾਲ ਵੀ ਐਨ ਮੈਂ ਕਹਿੰਦਾ ਇਹੋ ਜਿਹਾ ਦਿੱਤਾ, ਗੱਲ ਛੱਡ ਦਿਓ ਤੁਸੀਂ। ਬਾਕੀ 4x4 ਲੱਗਣ ਕਰਕੇ ਲੈਦਰੀ ਲੂਦਰੀ ਵਾਲੇ ਖੁੱਲਿਆ ਹੋਇਆ ਤਾ ਜੁਗਾੜ, ਉਹ ਵੀ ਲਾ ਦਾਂਗੇ ਹੁਣ, ਲੈਦਰੀ ਵੀ ਲਾ ਦਾਂਗੇ। ਮੌਲੀ ਵੱਢ ਦੇ ਫਟਾਫਟ।
ਵੱਢੇਗਾ, ਵੱਢਿਆ ਬਸ।
ਇਹ ਬਾਸਮਤੀ ਨਾ ਇੰਨਾ ਕੰਮ ਖਰਾਬ ਕਰਦੀ ਆ, ਬਾਸਮਤੀ ਗਿਰੀ ਹੋਈ ਵੱਢਣੀ ਨਹੀਂ ਚਾਹੀਦੀ। ਸਾਰਾ ਭਰਿਆ ਪਿਆ, ਚੂਹਾ ਵਰਮ ਗਿਆ, ਬਹੁਤ ਔਖਾ ਉਹਨੂੰ, ਚੂਹਾ ਵਰਮ ਵੀ ਜਾਮ ਹੋਇਆ ਪਿਆ। ਇੰਨੀ ਪਰਾਲੀ ਲਿਪਟੀ ਵੀ ਇਹਦੇ ਵਿੱਚ ਵੀ, ਇਹ ਵੀ ਜਾਮ ਹੋਇਆ ਪਿਆ। ਬਾਕੀ ਪੁਲੀਆਂ ਲਾਹਤੀਆਂ, ਹੈ ਤਾਂ ਮਿੰਟ ਕੁਛ ਨਹੀਂ ਹੈਗਾ, ਬਸ ਸਮਾਨ ਤਾਂ ਸਾਰਾ ਸੈੱਟ ਆ, ਬੈਰਿੰਗ ਬੂਰਿੰਗ ਪੂਰਾ ਟੋਟਲੀ ਓਕੇ ਆ। ਬਾਕੀ ਕਰਦੇ ਆ ਤਿਆਰੀਆਂ, ਦੇਖਦੇ ਆ ਵੀ ਕਿੱਧਰ ਨੂੰ ਜਾਂਦੀ ਆ, ਕਿਹੜੇ ਰੂਟ ਤੇ ਪੈਂਦੀ ਆ ਰਾਣੀ। ਬਹੁਤ ਹੀ ਰਿਪੇਅਰ ਕਰ ਲਈਏ ਕਿੰਨਾ ਠੋਕ ਕੇ, ਸ਼ੀਸ਼ੇ ਸ਼ੂਸ਼ੇ ਲਾਈਟਾਂ ਇਹ ਜਿਹੜੇ ਟੁੱਟੇ ਹੋਏ ਇਹ ਵੀ ਨਵੇਂ ਲਾ ਦਾਂਗੇ। ਲਾਉਣ ਤੋਂ ਬਾਅਦ ਆ ਹੋ ਗਿਆ।
ਹਾਂ ਯਾਰ।
ਟਾਹ ਬੱਕਰ ਦਾ ਆਪਾਂ ਤੁਹਾਨੂੰ ਪਤਾ ਹੀ ਆ ਨਾ, ਇਹਦੇ ਪਿੱਛੇ ਪਹਿਲਾਂ ਆਪਾਂ ਤਿੰਨ ਨਵੇਂ ਪਾਏ ਤੇ ਬਾਕੀ ਇਹਦੀ ਮੈਨ ਵਧੀਆ ਟਾਈਟ ਕਰ ਦਾਂਗੇ ਮਾੜੇ ਮਾੜੇ ਦੇਖ ਕੇ ਨਾ। ਵੈਸੇ ਤਾਂ ਲੋੜ ਪੈਂਦੀ ਨਹੀਂ ਹੁੰਦੀ ਐ ਦੋ ਚਾਰ ਸੀਜ਼ਨ। ਟਾਇਰ ਲੱਗ ਗਿਆ, ਚਲੋ ਇਹਨੂੰ ਲੈ ਚੱਲੀਏ ਉੱਥੇ ਨੂੰ। SMS ਤਾਰਤਾ ਗੱਡੀ ਦੇ ਵਿੱਚ ਰੱਖ ਕੇ, ਹੈਂ? ਗੱਡੀ ਤਾਂ ਹੋ ਜਾਣੀ ਪਰੇ ਮੇਰੇ ਮੋ ਟਾਇਰ ਤੱਕ ਸਾਰਾ। ਇਹ SMS ਰੇਹੜੀ ਦੇ ਵਿੱਚ ਤਾਰਤਾ, ਮੈਂ ਬਰਮ ਪਏ ਆ। ਹੈ ਨਾ ਬਾਈ, ਸੀਜ਼ਨ ਤੇ ਬਾਅਦ ਜੇ ਮੰਨ ਲਓ ਪਹਿਲਾਂ ਧੋਨੇ ਆ ਨਾ, ਕਿੰਨਾ ਬਰੀਕ ਬਰੀਕ ਜਗ੍ਹਾ ਤੇ ਗਰਦਾ ਰਹਿ ਜਾਂਦਾ। ਉਹ ਪਤਾ ਗਲ ਜਾਂਦਾ ਜਿੱਥੇ, ਬਸ ਉੱਥੇ ਹੀ ਮਸ਼ੀਨ ਗਲਣੀ ਸ਼ੁਰੂ ਹੋ ਜਾਂਦੀ ਆ। ਬਾਕੀ ਹੁਣ ਇਹਦਾ ਐਨ ਤਸੱਲੀ ਹੋ ਜਾਊਗੀ, ਸਾਰਾ ਪਾਣੀ ਪੂਣੀ ਜਿਹੜਾ ਬਾਹਰ ਨਿਕਲ ਜੂ ਨਾਲ ਦੀ ਨਾਲ, ਹਨਾ, ਜਿਵੇਂ ਆਪਾਂ ਬਰਮ ਕੱਢਤੇ। ਆਪਣੇ ਪਹਿਲਾਂ ਹੀ ਧੋ ਦਿੰਦੇ ਆ ਸੀਜ਼ਨ ਤੇ, ਹਨਾ, ਉਹਦੇ ਵਿੱਚ ਮੰਨ ਲਓ ਸੀਜ਼ਨ ਮੁੱਕਿਆ, ਨਾਲ ਲੱਗਦੀ ਮਸ਼ੀਨ ਧੋ ਕੇ ਖੜਾਤੀ ਤਾਂ ਬਹੁਤ ਫਰਕ ਪੈ ਜਾਂਦਾ ਵੀਰੇ। ਜਿੱਥੇ ਨਾ ਕਈ ਜਿਵੇਂ ਹੁਣ ਜਿਵੇਂ ਆਪਣੇ ਬੈੱਡ ਆਪਣੇ ਅਸੈਂਬਲੀ ਵਾਲੀ ਸ਼ਾਫਟ ਆ, ਇੱਕ ਤਾਂ ਉੱਥੇ ਤੇ ਨਹੀਂ ਗੰਦ ਨਿਕਲਦਾ, ਇੱਕ ਦੋ ਜਗ੍ਹਾ ਹੋਰ ਆ ਗੁੱਝੀ ਜਿਹੀ ਜਗ੍ਹਾ ਨਾ ਜਿੱਥੇ ਬਾਕੀਆਂ ਜਿੱਥੇ ਐਂਗਲਾਂ ਉਂਗਲਾਂ ਜਿਹੀਆਂ ਲੱਗੀਆਂ, ਉਹਨਾਂ ਦੇ ਵਿੱਚ ਟੀ ਜਿਹੀ ਲੱਗੀ ਹੁੰਦੀ ਆ, ਬੀ ਜਿਹੀ ਬਣੀ ਹੁੰਦੀ ਆ, ਡੱਬੀਆਂ ਜਿਹੀਆਂ, ਉਹਨਾਂ ਦੇ ਵਿੱਚ ਗਰਦਾ ਬਹੁਤ ਰਹਿ ਜਾਂਦਾ। ਉਹਦੇ ਕਰਕੇ ਫਿਰ ਮਸ਼ੀਨ ਤਾਂ ਹੁਣ ਰਿਪੇਅਰ ਕਰੀ ਹੋਈ ਆ ਨਾ, ਸਮਾਨ ਖੋਲ੍ਹਿਆ ਹੋਇਆ, ਬਸ ਨਾਲ ਦੀ ਨਾਲ ਇਹਨੂੰ ਨਾਲੇ ਧੋ ਦੇਣਾ, ਨਾਲੇ ਆਪਾਂ ਮਸ਼ੀਨ ਤਾਂ ਵਿੱਚੋਂ ਗੰਦ ਸਾਰਾ ਨਿਕਲ ਜਾਣਾ, ਪਾਣੀ ਤੁਪਕਾ ਵੀ ਰਹਿਣਾ ਇਹਦੇ ਵਿੱਚ। ਬਾਕੀ ਤੁਸੀਂ ਪਤਾ ਏਸੀ ਵਾਲੀ ਮਸ਼ੀਨ ਤਾਂ ਆਪਣੀ ਆਹ ਇੱਧਰ ਖੜੀ ਆ ਰਾਣੀ ਵੀ, ਇਹ ਤਾਂ ਹੁਣ ਤਿਆਰ ਹੀ ਆ ਨਾ, ਇਹਦਾ ਤਾਂ ਮੰਨ ਲਓ ਬਸ ਗੇਰੇ ਮਾਰਨਾ, ਹੋਰ ਤਾਂ ਇਹਦਾ ਕੁਛ ਨਹੀਂ ਕਰਨਾ। ਥ੍ਰੈਸ਼ਰ ਇਹਦਾ ਪਾਤਾ, ਥ੍ਰੈਸ਼ਰ ਪਾਉਣ ਤੋਂ ਬਾਅਦ ਇਹ ਤਾਂ ਆਪਣੀ ਓਕੇ ਖੜੀ ਆ। ਬਾਕੀ BS4 engine ਆ ਨਾ ਬਾਈ, ਕੱਲ੍ਹ 2-2.5 ਮਹੀਨੇ ਬਾਅਦ ਆ ਕੇ ਸਟਾਰਟ ਕਰਿਆ, ਕੋਈ ਵੀ ਸਮੱਸਿਆ ਦਿੱਕਤ ਨਹੀਂ ਆਈ ਇੱਕ ਪੈਸੇ ਦੀ ਵੀ। ਯੂਰੀਆ ਕਈ ਮੇਰੇ ਵੀਰ ਨਾ ਮੈਨੂੰ ਪਹਿਲਾਂ ਵੀ ਕਹਿੰਦੇ ਤੇ, ਕਹਿੰਦੇ ਬਾਈ ਯੂਰੀਆ ਕੱਢ ਕੇ ਖੜਾਈਂ ਇਹਦਾ, ਵੀ ਜਿੱਦਣ ਚਲਾਉਣੀ ਹੈ ਯੂਰੀਆ ਨਾ ਇਹਦੇ ਵਿੱਚ ਪੁਰਾਣਾ ਰਹੇ। ਕੁਛ ਨਹੀਂ ਵੀਰੇ, ਕੋਈ ਜੰਮਿਆ ਨਹੀਂ। ਉਹ ਬਾਲਟੀ ਪਈ ਇੱਕ ਸਾਈਡ ਤੇ ਯੂਰੀਆ, ਉਹ ਵੀ ਉੱਕਣਾ ਦੀ ਉੱਕਣੇ ਪਈ ਆ। ਕੋਈ ਸਮੱਸਿਆ ਦਿੱਕਤ ਨਹੀਂ ਆਈ ਸਟਾਰਟਿੰਗ 'ਚ ਵੀ, ਐਵੇਂ ਆਪਾਂ ਕਹੀ ਜਾਈਏ ਨਾ। ਜੇ ਆਊਗੀ ਵੀ ਤਾਂ ਆਪਾਂ ਜ਼ਰੂਰ ਦੱਸਾਂਗੇ ਬਾਈ। ਉਹ ਕੰਮ ਆਪਣਾ ਨਹੀਂ ਹੈਗਾ ਵੀ ਇੰਜਣ ਦੇ ਵਿੱਚ ਦਿੱਕਤ ਆਊਗੀ ਨਾ, ਆਪਾਂ ਕੰਪਨੀ ਦੇ ਬਚਾਵਾਂਗੇ ਵੀ ਨਹੀਂ। ਜਿਹੜੀ ਚੀਜ਼ ਦੇ ਵਿੱਚ ਦਿੱਕਤ ਆਊਗੀ, ਉਹ ਚੀਜ਼ ਮੈਂ ਸੋਸ਼ਲ ਮੀਡੀਆ ਤੇ ਲੈ ਕੇ ਆਊਂਗਾ। ਹੁਣ ਮੈਨੂੰ ਕਈ ਬੰਦੇ ਕਹਿ ਦਿੰਦੇ ਯਾਰ ਵੀ ਤੂੰ ਬਾਈ ਕਰਤਾਰ ਵਾਲਿਆਂ ਦੀ ਮਸ਼ਹੂਰੀ ਕਰਦਾ। ਮਸ਼ਹੂਰੀ ਵੀਰੇ, ਹੁਣ ਇਹਦਾ ਬਰਮ ਟੁੱਟਿਆ ਤਾ, ਬਾਲਟੀਆਂ ਦਾ ਟੈਂਕ ਖਾਲੀ ਕਰਿਆ। ਤੁਹਾਡੇ ਸਾਹਮਣੇ ਵੀਡੀਓ ਪਾਈ ਕਿ ਨਹੀਂ ਪਾਈ, ਐਂ ਦੱਸੋ। ਐਨ ਠੋਕ ਕੇ ਵੀਡੀਓ ਪਾਈ ਆ ਵੀ ਬਾਈ ਆਟੋਮੈਟਿਕ ਔਗਰ ਦਾ ਫਾਇਦਾ ਵੀ ਆ ਔਰ ਸਿਆਪਾ ਵੀ ਆ। ਜੇ ਮੰਨ ਲਓ ਬਰਮ, ਜਿਵੇਂ ਹੁਣ ਆਪਣਾ ਬਰਮ ਟੁੱਟ ਗਿਆ ਤਾਂ ਚਲੋ ਹੁਣ ਤਾਂ ਉਹਨਾਂ ਨੇ ਇੰਨਾ ਹੈਵੀ ਬਰਮ ਕਰਕੇ ਭੇਜਿਆ ਵੀ ਉਹ ਇੱਕ ਅੱਗੇ ਇੱਕ ਪਾਈਪ ਤਾ, ਹੁਣ ਪਾਈਪ ਦੇ ਵਿੱਚ ਪਾਈਪ ਪਾ ਕੇ ਭੇਜਿਆ। ਉਹ ਵੀ ਤੁਹਾਨੂੰ ਪਤਾ ਵੀ ਬਾਸਮਤੀ ਨਾ ਇੱਕ ਥੋੜ੍ਹੀ ਜਿਹੀ ਨਾ ਇਹਦੇ ਇੱਕ ਹੋਰ ਚੀਜ਼, ਜਿਹੜੇ ਮੇਰੇ ਵੀਰ ਨੇ ਕਿਸੇ ਨੇ ਨਾ ਆਪਣੇ ਆਟੋਮੈਟਿਕ ਔਗਰ ਵਾਲੀ ਕੰਬਾਈਨ ਲੈਣੀ ਆ, ਇਹਦੇ ਨਾਲ ਜਿੱਥੇ ਔਗਰ ਲੱਗਿਆ ਹੋਇਆ, ਤੁਹਾਨੂੰ ਮੈਂ ਦਿਖਾਊਂਗਾ ਵੀ ਜਿੱਦਣ ਆਪਾਂ ਚਲਾਵਾਂਗੇ, ਇਹਦੇ ਜਾਲੀ ਲੱਗੀ ਹੁੰਦੀ ਹੈ ਇੱਕ ਬਰੀਕ ਜਿਹੀ, ਉਹ ਛੇਦ, ਉਹ ਜਾਲੀ ਜੀ ਗ੍ਰਿਲ ਟਾਈਪ ਜੇ, ਬਸ ਉਹ ਗ੍ਰਿਲ ਖੋਲ੍ਹ ਦਿਓ, ਬਸ ਹੋਰ ਕੋਈ ਰਾਜ ਨਹੀਂ ਹੈਗਾ। ਅਸੀਂ ਬਾਅਦ ਚ ਗ੍ਰਿਲ ਖੋਲ੍ਹ ਕੇ ਪਲੇਟਾਂ ਹੀ ਫੁੱਲ ਖੋਲ੍ਹ ਕੇ ਰੱਖੀਆਂ, ਕੋਈ ਇੱਕ ਦਿਨ ਵੀ ਦਿੱਕਤ ਨਹੀਂ ਆਈ। ਬਾਕੀ ਉਹ ਜਾਲੀ ਜ਼ਰੂਰ ਖੋਲ੍ਹਣੀ ਪੈਂਦੀ ਆ। ਬਾਕੀ ਹੁਣ ਕਣਕ 'ਚ ਤਾਂ ਲਾ ਦਾਂਗੇ, ਕਿਉਂ ਕਣਕ ਦਾ ਦਾਣਾ ਵਜਨ ਵਾਲਾ ਹੁੰਦਾ, ਉਹਦੇ ਵਿੱਚ ਨਾ ਯਾਰ ਮਾਲ ਕੱਢਦੀ ਆ। ਉਧਰ ਦੇ ਥੱਲੇ ਵਾਲਾ ਬਰਮ ਜਿਹੜਾ ਮਾਲ ਤਾਂ ਪੂਰਾ ਧੱਕੀ ਜਾਂਦਾ, ਉੱਪਰ ਵਾਲਾ ਔਗਰ ਮਾਲ ਪੂਰਾ ਚੱਕਦਾ ਨਹੀਂ ਯਾਰ। ਉਹ ਜਾਲੀ ਤਾਂ ਹੁੰਦੀ ਵੀ ਜਿਹੜਾ ਮਾਲ ਇੱਧਰਲਾ ਧੱਕਦਾ, ਉੱਪਰ ਵਾਲਾ ਉੱਪਰ ਨੂੰ ਬਾਹ ਉੱਥੇ ਹੀ ਜਾਈ ਜਾਵੇ, ਤਾਂ ਉਹ ਜਾਲੀ ਉਹਨੂੰ ਰੋਕੀ ਜਾਂਦੀ ਸੀ। ਉਹਦੇ ਕਰਕੇ ਵੀ ਜਾਮ ਇੰਨਾ ਚੌਲ ਕਰਦੀ ਸੀ, ਲੋਡ ਜਿਹਾ ਲੈ ਕੇ ਉੱਥੇ ਹੀ ਔਗਰ ਜਿਹੜਾ ਬਰਮ ਆ, ਅਸੀਂ ਝੂਟਾ ਝਾਟੇ ਮਰਾ ਕੇ ਤੋੜਤਾ। ਉਹਤੇ ਬਾਅਦ ਫਿਰ ਤੁਹਾਨੂੰ ਪਤਾ ਹੀ ਆ ਵੀ ਕੰਪਨੀ 'ਚ ਨਵਾਂ ਪਾ ਕੇ ਗਏ ਆ ਕੇ। ਬਾਕੀ ਕਰਾਂਗੇ ਹੁਣ ਰਿਪੇਅਰਾਂ, ਇਹਦੀ ਤਾਂ ਹੋਈ ਹੋਈ ਆ, ਉਹਦੀ ਕਰਕੇ ਵੀ ਦੇਖਦੇ ਆ। ਬਾਕੀ ਦੱਸਿਓ ਮੇਰਾ ਵੀਰ, ਕਿਹੜੇ ਕਿਹੜੇ ਬਾਈ ਦੀ ਮਸ਼ੀਨ ਆ ਹੋ ਗਈ ਤਿਆਰ, ਕਿਹੜੇ ਕਿਹੜੇ ਵੀਰ ਚੱਲ ਗਏ, ਕਿਹੜੀ ਸਾਈਡ ਜ਼ਿਆਦੇ ਐਤਕੀ ਕਣਕ ਦਾ ਏਰੀਆ, ਕਿੱਦਾਂ ਹਿਸਾਬ ਕਿਤਾਬ। ਐਤਕੀ ਥੋੜ੍ਹਾ ਜਿਹਾ ਮੈਂ ਵੀ ਲੇਟ ਹੋ ਗਿਆ ਨਿਆਣਿਆਂ ਦੀ ਲੋਹੜੀ ਮਨਾਉਣ ਕਰਕੇ, ਨਹੀਂ ਤਾਂ ਹੁਣ ਉੱਪਰ ਰਿਪੇਅਰਾਂ ਕਰਕੇ ਨਿਕਲ ਘੁੰਮਣ ਗੇੜਾ ਮਾਰ ਆਉਂਦੇ। ਚਲੋ ਹਲੇ ਵੀ ਹੈਗਾ ਟਾਈਮ, 10-12 ਤਰੀਕ ਤੱਕ ਤਾਂ ਕੰਮ ਸਾਰੇ ਹੀ ਚੱਲਣਾ ਕਿਤੇ, ਇਹਤੇ ਪਹਿਲਾਂ ਤਾਂ ਕਿਤੇ ਚੱਲਦਾ ਵੀ ਨਹੀਂ ਹੈਗਾ। ਬਾਕੀ ਹੁਣ ਮਸ਼ੀਨ ਨੂੰ ਲਿਜਾਵਾਂਗੇ ਅੱਡੇ ਤੇ, ਉਹਨੂੰ ਦੂਜੀ ਨੂੰ ਲਿਜਾ ਕੇ ਉਹਨੂੰ ਧੋ ਕੇ ਫਿਰ ਦਿਖਾਵਾਂਗੇ ਤੁਹਾਨੂੰ ਵੀ ਕੀ ਕੀ ਉਹਦੇ ਵਿੱਚ ਹੈ ਨਾ ਨਵਾਂ ਪਾਉਂਦੇ ਆ, ਕੀ ਕੀ ਜੁਗਾੜ ਕਰਦੇ ਆ ਆਪਣੇ ਉਹ ਤਰੀਕੇ ਗੈਲ, ਕੀ ਕੀ ਸਿਸਟਮ ਆ। ਟੈਕਨੋਲੋਜੀ ਵਾਲੀਆਂ ਗੱਲਾਂ ਹੁਣ ਤਾਂ ਖੁੱਲ੍ਹੀ ਆ, ਹਜੇ ਤਾਂ ਖੋਲ੍ਹਣ ਦੇ ਵਿੱਚ ਤਾਂ ਤੁਹਾਨੂੰ ਪਤਾ ਵੀ ਕੋਈ ਐਡੀ ਉਹ ਨਹੀਂ ਹੁੰਦੀ ਹੈਗੀ। ਉਹਦੇ ਬਾਅਦ ਮਿਲਦੇ ਆ ਜੀ ਫਿਰ। ਹੁਣ ਮਸ਼ੀਨ ਦਾ ਸਮਾਨ ਸਾਰਾ ਲੈ ਗਿਆ, ਇਹਨੂੰ ਹੁਣ ਲੈ ਕੇ ਚੱਲੇ ਆ ਧੋਣ ਵਾਸਤੇ। ਘਰੇ ਆਪਣੇ ਕੋਲ ਪੰਪ ਪੰਪ ਸਾਰਾ ਕੁਝ ਹੈਗਾ, ਬਸ ਬਿਜਲੀ 'ਚ ਪਲੱਗ ਲਾਉਣਾ ਤੇ ਮੋਟਰ ਲਾਉਣੀ ਆ। ਚਲੋ ਜੀ।
ਰੱਸਾ ਮਾਰਨਾ ਪੈਣਾ, ਬੈਟਰੀਆਂ ਡਾਊਨ ਹੋ ਗਈਆਂ। ਕੱਲ੍ਹ ਸਟਾਰਟ ਨਹੀਂ ਰੱਖੀ, ਥੋੜ੍ਹਾ ਟਾਈਮ ਰੱਖੀ ਆ ਤਾਂ। ਚੱਲ ਪਾ ਲਾ ਰੱਸਾ, ਹੁਣ ਕੀ ਆ। ਛੋਟੂ ਉੱਪਰ ਚੜ੍ਹ ਗਿਆ। हाँ छोटू, गाड़ी सीखेगा तुम भी, है ना? काले का गाना तैयार हो रहा है अभी तो। ਇਧਰ ਵੀਲ ਪੱਟ ਤਾ, ਇੱਕ ਇੱਕ ਰਹਿ ਗਿਆ। ਇਹਨੂੰ ਵੀ ਹੁਣ ਪੱਟ ਕੇ ਇਹ ਟਰੈਕਟਰ ਦੇ ਮੂਹਰੇ ਲਾਊਗਾ ਕਾਲਾ, ਹਟਦਾ ਨਹੀਂ। ਨਿਊ ਹਾਲੈਂਡ ਦੇ ਨਾ ਮੂਹਰੇ ਟੰਗੂਗਾ। ਮੈਂ ਤਾਂ ਕਿਹਾ ਟਾਇਰਾਂ 'ਚ ਪਾ ਲੈਂਦੇ ਆ, ਕਹਿੰਦਾ ਨਹੀਂ, ਮੂਹਰੇ ਪਾਉਣੇ ਆ। ਚਲੋ ਪਾਈਏ ਪਰ ਰੱਸਾ, ਚਲੋ। ਖੜ੍ਹੇ ਕਰਕੇ ਨਾ ਬੈਟਰੀਆਂ ਡਾਊਨ ਡੂਨ ਹੋ ਜਾਂਦੀਆਂ ਨਾ, ਸਾਰਾ ਸਿਆਲ ਲੰਘ ਗਿਆ। ਇਹ ਪਹਿਲਾਂ ਬਾਅਦ 'ਚ ਖੜ੍ਹੀ ਆ, ਪਰ ਤੁਹਾਨੂੰ ਪਤਾ ਹੀ ਆ ਵੀ 2 ਕੁ ਸਾਲ ਹੀ ਕੱਢਦੀਆਂ ਬੈਟਰੀਆਂ ਵੀ। ਚਲੋ ਸਟਾਰਟ ਕਰਕੇ ਮਿਲਦੇ ਆ ਫਿਰ।
ਲਓ ਜੀ, ਆ ਚੱਲਦਾ ਪੰਪ ਤੇ ਧੋਤੀ ਆ ਮਸ਼ੀਨ। ਲੱਗੇ ਹੋਏ ਨਿੰਦਰ ਵੀਰ ਜੀ ਉੱਪਰ ਲੈ ਕੇ ਪੈਪ ਮਸ਼ੀਨ ਧੋਣ ਤੇ ਚਮਕਾਤੀ ਰਾਣੀ ਪੂਰੀ। ਦੇਖੋ, ਐਨ ਬਣਾਤੀ ਵਧੀਆ। ਬਣ ਗਈ ਨਾ 24 ਮਾਡਲ, ਚਮਕਦੀ ਆ ਪੂਰੀ ਵਧੀਆ ਐਨ। ਦੇਖੋ। ਚਮਕਦੀ ਰਾਣੀ ਪੂਰੀ। ਹਾਂ, ਬਣ ਗਈ 24 ਮਾਡਲ, ਬਣ ਗਈ 24 ਮਾਡਲ। ਸਰਫ ਸੁਰਫ ਮਾਰ ਕੇ, ਡੀਜ਼ਲ ਡੂਜ਼ਲ ਮਾਰ ਕੇ ਵਧੀਆ ਬਣਾਤੀ। ਹਾਂ, ਹਾਂ। ਕਿਆ ਤੇਰੇ ਐਨ ਪੂਰੀ। ਹਾਂਜੀ, ਇਹ ਤਾਂ ਹੈ।
ਆਪਣੀ ਸਮਝ ਕੇ ਚਲਾਉਂਗੇ ਤਾਂ ਚੰਗੀ ਸਾਥ ਵੀ ਦਿੰਦੀ ਆ।
ਸਹੀ ਗੱਲ ਆ।
ਜੇ ਹੁਣ ਸਮਝੂਗੇ ਵੀ ਉਹਨਾਂ ਦੀ ਆ, ਆਪਣੀ ਕਿਆ ਚਲਾਉਣੀ ਆ ਨਾ, ਫੇਰ ਚੀਜ਼ ਵੀ ਸਾਥ ਦਿੰਦੀ ਹੁੰਦੀ।
ਹਾਂ, ਇਹ ਤਾਂ ਹੈ ਹੀ।
ਕਿਆ ਜੇ 2-3 ਘੰਟੇ ਲੱਗ ਗਏ।
ਇਹ ਚੀਜ਼ ਤਾਂ ਬਣ ਗਈ ਵਧੀਆ, ਚਮਕਦੀ ਆ, ਸੋਹਣੀ ਵੀ ਲੱਗਦੀ ਆ। ਸਾਫ਼ ਮਸ਼ੀਨਰੀ ਸੋਹਣੀ ਵੀ ਲੱਗਦੀ ਆ ਵਧੀਆ। ਹਾਂ, ਉਹੀ ਤਾਂ ਹੈ। ਚਲੋ ਜੀ। ਹਾਂ, ਹਾਂ, ਬਾਕੀ ਤੁਹਾਨੂੰ ਦਿਖਾਵਾਂਗੇ ਇਹਨੂੰ, ਹੁਣ ਕਰਾਂਗੇ ਕੱਲ੍ਹ ਨੂੰ ਕੰਪਲੀਟ। ਅੱਜ ਧੋਤੀ ਐਨ ਵਧੀਆ ਬਣਾਤੀ ਆ।